ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦਾ ਬਿਆਨ ਹੈ ਕਿ ਕਿਸਾਨ ਵੀਰ ਧਰਤੀ ਹੇਠਲੇ ਪਾਣੀ ਦੀ ਬਚਤ ਲਈ ਨਹਿਰੀ ਪਾਣੀ ਦੀ ਜ਼ਿਆਦਾ ਤੋਂ ਜ਼ਿਆਦਾ ਵਰਤੋਂ ਕਰਨ। ਨਹਿਰੀ ਪਾਣੀ 'ਚੋਂ ਖਾਸ ਤੱਤ ਹੁੰਦੇ ਨੇ ਜੋ ਉਪਜਾਊ ਸ਼ਕਤੀ ਨੂੰ ਵਧਾਉਣ 'ਚ ਸਹਾਇਕ ਹੁੰਦੇ ਨੇ। ਸਾਡੀ ਸਰਕਾਰ ਦੇ ਵੱਲੋਂ ਕਿਸਾਨਾਂ ਨੂੰ ਪਾਣੀ ਅਤੇ ਬਿਜਲੀ ਦੀ ਨਿਰੰਤਰ ਸਪਲਾਈ ਦਿੱਤੀ ਜਾ ਰਹੀ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਦੀ ਕੋਈ ਕਮੀ ਨਹੀਂ ਆਉਣ ਦਿਆਂਗੇ।
ਹਾਂ, ਇੱਕ ਮੈਂ ਤੁਹਾਨੂੰ ਬੇਨਤੀ ਕਰਨੀ, ਬਿਜਲੀ ਵੀ ਦਿੰਦੇ ਹਾਂ ਤੁਹਾਨੂੰ, 1 ਜੂਨ ਤੋਂ ਝੋਨਾ ਲਾਉਂਗੇ, ਚਲੋ ਜਿਹੜਾ ਤੁਹਾਡਾ ਜ਼ੋਨ ਹੋਊਗਾ, 4 ਜ਼ੋਨ ਬਣਾਏ ਨੇ, 10 ਦਿਨਾਂ ਦੇ ਵਿੱਚ ਹੀ ਲੱਗ ਜਾਊਗਾ ਸਾਰਾ, 10 12 ਦਿਨ ਦੇ ਬਿਜਲੀ ਮਿਲੂਗੀ। ਪਰ ਮੈਂ ਦੇਖਿਆ ਕਈ ਵਾਰੀ ਉੱਪਰੋਂ ਮੀਂਹ ਪੈ ਰਿਹਾ ਸੀ, ਨਾਲੇ ਕੱਸੀ ਦਾ ਪਾਣੀ ਸੀ, ਨਾਲੇ ਮੋਟਰ ਚਲਾ ਰੱਖੀ ਮਾਂ ਦੇ ਪੁੱਤ ਨੇ। ਮੈਂ ਕਿਹਾ ਵੀ ਦੇਖੋ, ਉੱਪਰੋਂ ਤਾਂ ਮੈਂ ਬੰਦ ਨਹੀਂ ਕਰ ਸਕਦਾ, ਇਹ ਤਾਂ ਮੇਰੇ ਹੱਥ 'ਚ ਹੈ ਨਹੀਂ, ਇਹ ਤਾਂ ਪਰਮਾਤਮਾ ਦੇ ਹੱਥ 'ਚ ਹੈ। ਥੱਲੇ ਵਾਲਿਆਂ 'ਚੋਂ ਇੱਕ ਤਾਂ ਬੰਦ ਕਰੀਏ ਫਿਰ, ਜਾਂ ਤੂੰ ਨਹਿਰੀ ਪਾਣੀ ਲੈ ਜਾਂ ਬਿਜਲੀ ਲੈ ਫਿਰ। ਮੈਂ ਕਿਹਾ ਵੀ ਤੂੰ ਜਦੋਂ ਤੈਨੂੰ ਨਹਿਰੀ ਪਾਣੀ ਮਿਲ ਰਿਹਾ, ਮੋਟਰ ਕਿਉਂ ਚਲਾ ਰਿਹਾ ਨਾਲ? ਉਹ ਕਹਿੰਦਾ ਜੀ 5 ਵਜੇ ਤੱਕ ਵਿਹਲੇ ਹੋਵਾਂਗੇ, ਇਹਦੇ ਨਾਲ 3 ਵਜੇ ਹੋ ਜਾਵਾਂਗੇ। ਮੈਂ ਕਿਹਾ ਵੀ ਕਿੱਥੇ ਜਾਣਾ ਹੈ? ਉਦੋਂ ਬਾਅਦ ਸੱਤ 'ਚ ਹੀ ਬਹਿਣਾ ਜਾ ਕੇ, ਬਹਿਣਾ ਖੁੰਡਾਂ ਤੇ ਆ ਜਾ ਕੇ, 3 ਵਜੇ ਬਜਾਏ 5 ਵਜੇ ਬਹਿ ਜਾਓ ਜਾ ਕੇ। ਪਰ ਫਿਰ ਫਾਇਦਾ ਕੀ ਹੋਇਆ? ਨਾਲੇ ਕੱਸੀ ਚਲਾ ਲਈ, ਨਾਲੇ ਮੋਟਰ ਚਲਾ ਲਈ। ਆਪਾਂ ਥੱਲੇ ਵਾਲਾ ਪਾਣੀ ਬਚਾਉਣ ਵਾਸਤੇ ਕੱਸੀਆਂ ਤੇ ਪੈਸਾ ਖਰਚ ਰਹੇ ਹਾਂ। ਫਿਰ ਇਹਦਾ ਕੀ ਹੱਲ ਹੈ? ਫਿਰ ਹੁਣ ਕਈ ਬੰਦੇ ਮੈਨੂੰ ਕਹਿੰਦੇ ਵੀ ਰਿਵਾਈਵ ਕਰ ਲਓ, ਮੈਨੂੰ ਸੁਝਾਅ ਆਏ ਵੀ ਜਿੱਥੇ ਨਹਿਰੀ ਪਾਣੀ ਆਉਂਦਾ, ਦਿਨੇ ਨਹਿਰੀ ਪਾਣੀ ਆਉਂਦਾ ਜਿੱਥੇ, ਉੱਥੇ ਬਿਜਲੀ ਰਾਤ ਨੂੰ ਦੇਣ ਲੱਗ ਜਾਂਦੇ ਆ। ਫਿਰ ਰਾਤ ਨੂੰ ਜੇ ਦੋ ਕਿਆਰੇ ਰਹਿ ਵੀ ਗਏ ਦਿਨ ਵਾਲੇ ਪਾਣੀ ਨਾਲ, ਰਾਤ ਨੂੰ ਦੋ ਕਿਆਰੇ ਰਮਾਉਂਗੇ ਨਾ, ਫਿਰ ਸਾਰੇ 'ਚ ਤਾਂ ਨਹੀਂ ਛੱਡੋਗੇ ਦੁਬਾਰਾ। ਇੱਧਰ ਤਾਂ ਇਕੱਠੇ ਹੀ ਚੱਲਦਾ ਵੀ ਇੱਧਰ ਮੋਟਰ ਆ, ਕੱਸੀ ਆ, ਵਿੱਚ ਹੀ ਪਈ ਜਾਂਦਾ ਸਾਰਾ। ਫਿਰ ਫਾਇਦਾ ਕੀ ਹੋਇਆ ਜੇ ਬਿਜਲੀ ਵੀ ਨਾ ਬਚਾਈ ਤੇ ਪਾਣੀ ਵੀ ਨਾ ਬਚਾਇਆ ਥੱਲੋਂ? ਫਿਰ ਇਹ ਵੀ ਮੇਰੇ ਕੋਲ ਸੁਝਾਅ ਆਏ ਕਿ ਥੋੜ੍ਹੇ ਜਿਹੇ ਪੁਰਾਣੇ ਟਾਈਮ ਬਣੇ ਹੋਏ ਨੇ ਵੀ ਕਿਸੇ ਪਿੰਡ 'ਚ ਇੱਕ ਕਿੱਲੇ ਵਾਸਤੇ 12 ਮਿੰਟ ਨੇ, ਕਿਸੇ ਪਿੰਡ 'ਚ 10 ਮਿੰਟ ਵੀ ਨੇ, ਪਾਣੀ ਦੇ ਫਲੋ ਤੇ ਹੈ। ਫਿਰ ਮੈਂ ਪਤਾ ਕੀਤਾ ਕਿ ਜਿੱਥੇ ਵੱਧ ਤੋਂ ਵੱਧ ਪਾਣੀ ਆਉਂਦਾ ਉੱਥੇ ਇੱਕ ਕਿੱਲਾ ਕਿੰਨੇ 'ਚ ਭਰ ਜਾਂਦਾ, ਕਿੰਨੇ ਟਾਈਮ 'ਚ? ਉਹ ਕਹਿੰਦੇ 16-17 ਮਿੰਟਾਂ 'ਚ ਭਰ ਜਾਂਦਾ। ਮੈਂ ਕਿਹਾ ਵੀ ਆਪਾਂ ਮਿੰਟ ਵਧਾ ਦਿੰਦੇ ਹਾਂ, ਫਿਰ 16-17 ਮਿੰਟ ਕਰ ਦਿੰਦੇ ਹਾਂ। ਪਹਿਲਾਂ ਪਾਣੀ ਜ਼ਿਆਦਾ ਸੀ, ਹੁਣ 16-17 ਮਿੰਟ 12 ਦੀ ਬਜਾਏ 15-17 ਮਿੰਟ ਕਰ ਦਿੰਦੇ ਹਾਂ, 18 ਮਿੰਟ ਕਰ ਦਿੰਦੇ ਹਾਂ, ਤਾਂ ਕਿ ਉਸ ਪਾਣੀ ਨਾਲ ਉਹਦਾ ਜ਼ਮੀਨ ਜਿਹੜੀ ਹੈ ਉਹ ਲੱਗ ਜੇ ਪਾਣੀ ਉਹਨੂੰ। ਫਿਰ ਕਹਿੰਦੇ ਜੀ ਆਪਣਾ ਹਫਤੇ ਵਾਲੀ ਵਾਰੀ ਟੁੱਟ ਜੂਗੀ, ਫਿਰ ਘੰਟੇ ਵੱਧ ਜਾਣਗੇ ਜੀ, ਐਂ 10 5-5 ਮਿੰਟ 10-10 ਮਿੰਟ ਕਰਕੇ। ਫਿਰ ਹਫਤੇ 'ਚ ਕਿਵੇਂ? ਮੈਂ ਕਿਹਾ ਹਫਤੇ 'ਚ ਕਿਹਨੇ ਲਿਖਿਆ ਵੀ ਹਫਤੇ ਬਾਅਦ ਵਾਰੀ ਆਊ? ਆਪਾਂ 10 ਦਿਨ ਕਰ ਦਿੰਦੇ ਹਾਂ ਉਹਨੂੰ, ਮਹੀਨੇ 'ਚ 3 ਵਾਰੀ ਆਊਗਾ, ਪਰ ਇੱਕ ਵਾਰੀ ਪੂਰਾ ਤਾਂ ਲੱਗੇ ਨਾ ਪਾਣੀ। ਨਾਲ ਬਿਜਲੀ ਵੀ ਤਾਂ ਦੇਵਾਂਗੇ, ਕੋਈ ਐਸੀ ਗੱਲ ਨਹੀਂ, ਬਿਜਲੀ ਵੀ ਨਾਲ ਦੇਵਾਂਗੇ।
ਸੋ ਇੱਕ ਇਹਦਾ ਇਹ ਗੱਲ ਆ ਵੀ ਇਹਦਾ ਮੈਨੂੰ ਸੁਝਾਅ ਚਾਹੀਦੇ ਨੇ ਵੀ ਇਹਦਾ ਕੀ ਕਰੀਏ ਕਿ ਪਾਣੀ ਵੀ ਨਹਿਰ ਦਾ ਨਾਲ ਬਿਜਲੀ ਵੀ ਉਨੀ ਹੋਈ ਤੇ ਥੱਲੋਂ ਵੀ ਉਨਾ ਹੀ ਕੱਢਣਾ ਹੈ, ਫਿਰ ਉਹਦਾ ਕੀ ਫਾਇਦਾ ਹੋਇਆ? ਜਦ ਕਿ ਨਹਿਰ ਵਾਲਾ ਪਾਣੀ ਜਿਹੜਾ ਉਹ ਜ਼ਿਆਦਾ ਉਹ 'ਚ ਤੱਤ ਨੇ, ਮਿਨਰਲਸ ਨੇ, ਉਹ 'ਚ ਉੱਪਰੋਂ ਪਹਾੜਾਂ 'ਚੋਂ ਮਿੱਟੀ ਵੀ ਆਉਂਦੀ ਹੈ ਜਿਹੜੀ ਆਪਣੀ ਉਪਜਾਊ ਸ਼ਕਤੀ ਵਧਾਉਂਦੀ ਹੈ। ਜਿਹੜਾ ਥੱਲੋਂ ਕੱਢ ਰਹੇ ਹਾਂ ਉਹ ਸਿੰਚਾਈ ਵਾਸਤੇ ਵੀ ਖਤਰਨਾਕ ਹੈ, ਪੀਣ ਵਾਸਤੇ। ਗਰਮ ਪਾਣੀ ਆਉਂਦਾ ਹੁਣ ਤਾਂ ਪਤਾ ਨਹੀਂ ਕਿਹੜੀ ਪੱਤਣ ਆਪਾਂ ਤੋੜ ਤੱਕ ਪਹੁੰਚ ਗਏ ਕਿ ਗਰਮ ਆਉਂਦਾ ਪਾਣੀ ਥੱਲੋਂ। ਸੋ ਇੱਕ ਪਾਣੀ ਦਾ ਮੁੱਦਾ ਜਿਹੜਾ ਉਹ ਵੀ ਕਾਫੀ ਆਪਣੇ ਖੇਤੀ ਨਾਲ ਸੰਬੰਧਿਤ।